ਭਾਰਤੀ ਜਲ ਸੈਨਾ ਵੱਲੋਂ 102ਵੇਂ ਹੈਲੀਕਾਪਟਰ ਕਨਵਰਜਨ ਕੋਰਸ ਦੀ ਗ੍ਰੈਜੂਏਸ਼ਨ ਅਤੇ ਚੌਥੇ ਬੇਸਿਕ ਹੈਲੀਕਾਪਟਰ ਕਨਵਰਜਨ ਕੋਰਸ ਦੀ ਸਿਖਲਾਈ ਪੂਰੀ ਹੋਣ ਤੇ ਤਾਮਿਲਨਾਡੂ 'ਚ ਪੈਂਦੇ ਅਰਾਕੋਨਮ ਰਾਜਾਲੀ ਨੇਵਲ ਏਅਰ ਸਟੇਸ਼ਨ ਵਿਖੇ ਇੱਕ ਪਾਸਿੰਗ ਆਊਟ ਪਰੇਡ ਆਯੋਜਿਤ ਕੀਤੀ ਗਈ। ਇਸ ਕੋਰਸ ਵਿੱਚ ਸਬ ਲੈਫਟੀਨੈਂਟ ਅਨਾਮਿਕਾ ਬੀ ਰਾਜੀਵ ਨੇ ਪਹਿਲੀ ਮਹਿਲਾ ਨੇਵਲ ਹੈਲੀਕਾਪਟਰ ਪਾਇਲਟ ਵਜੋਂ ਗ੍ਰੈਜੂਏਟ ਹੋ ਕੇ ਇਤਿਹਾਸ ਰਚਿਆ ਏ। ਇਸ ਮੌਕੇ ਪੂਰਬੀ ਜਲ ਸੈਨਾ ਕਮਾਂਡ ਦੇ ਫਲੈਗ ਅਫਸਰ Commanding in Chief Vice Admiral Rajesh Pendurkar ਨੇ ਕੁੱਲ 21 ਅਫਸਰਾਂ ਨੂੰ ਗੋਲਡਨ ਵਿੰਗਸ ਨਾਲ ਸਨਮਾਨਿਤ ਕੀਤਾ। ਉਧਰ ਦੂਜੇ ਪਾਸੇ ਭਾਰਤੀ ਸੈਨਾ ਅਕੈਡਮੀ ਯਾਨੀ ਆਈਐਮਏ ਵੱਲੋਂ ਪਾਸ ਹੋ ਕੇ 355 ਨੌਜਵਾਨ ਭਾਰਤੀ ਫੌਜ ਦਾ ਹਿੱਸਾ ਬਣ ਗਏ ਨੇ। ਇਸ ਦੇ ਨਾਲ ਹੀ ਮਿੱਤਰ ਦੇਸ਼ਾਂ ਦੇ 39 ਵਿਦੇਸ਼ੀ ਕੈਡਟ ਵੀ ਪਾਸ ਹੋਏ ਨੇ। ਆਈਐਮਏ ਵਿੱਚ 194ਵੇਂ ਰੈਗੂਲਰ ਅਤੇ 137ਵੇਂ ਤਕਨੀਕੀ ਗ੍ਰੈਜੂਏਟ ਕੋਰਸ ਦੇ ਕੁੱਲ 394 ਕੈਡਟ ਬਤੌਰ ਲੈਫਟੀਨੈਂਟ ਦੇਸ਼ ਅਤੇ ਵਿਦੇਸ਼ ਦੀ ਮੁੱਖ ਧਾਰਾ 'ਚ ਸ਼ਾਮਲ ਹੋਏ ਨੇ। ਕੈਡਟਾਂ ਨੇ ਆਈਐਮਏ ਦੇ ਚੇਟਵੁੱਡ ਡਰਿਲ ਸਕੁਅਰ ਤੋਂ ਕਸਮ ਲੈ ਕੇ ਵਿਜੇ ਧੁਨ ਤੇ ਪਰੇਡ ਮਾਰਚ ਕੀਤਾ। ਇਸ ਮੌਕੇ ਉੱਤਰੀ ਕਮਾਂਡ ਦੇ GOC Lieutenant General MB Suchindra Kumar ਨੇ ਪਾਸਿੰਗ ਆਊਟ ਪਰੇਡ ਤੋਂ ਸਲਾਮੀ ਲਈ। ਆਪਣੇ ਸੰਬੋਧਨ ਵਿੱਚ ਉਹਨਾਂ ਨੇ ਨੌਜਵਾਨ ਅਧਿਕਾਰੀਆਂ ਨੂੰ ਤਤਕਾਲੀ ਚੁਣੌਤੀਆਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹਿਣ ਲਈ ਕਿਹਾ।